ਲਓ ਵੀ ਮਿੱਤਰੋ, ਅੱਜ ਪੰਜਾਬ ਦੀ ਨਸਲ, ਪੰਜਾਬ ਦੀ ਬਰੀਡ, ਪੰਜਾਬ ਦੀ ਆਪਾਂ ਮੰਨ ਲਓ ਵੀ ਹੈ ਨਾ ਸਾਰਿਆਂ ਤੋਂ ਵੱਧ ਪੈਦਾ ਹੋਣ ਵਾਲੀ ਮੱਝੂ ਕੇ ਖਾਨਦਾਨ ਚੋਂ ਬੱਚਾ ਲਿਆਏ ਆ ਜੀ। ਨੀਲਾ ਹੋਣਾ ਸ਼ੁਰੂ ਹੁੰਦਾ ਹਜੇ ਤਾਂ, ਲੂਈ ਲਾ ਰਿਹਾ ਤੇ ਨੀਲਾ ਹੋ ਜੂ। ਮਜ਼ਬੂਤੀ ਮਜ਼ਬਾਤੀ, ਸਨੱਖ ਪੁਣਾ, ਬਰੀਕੀ ਸਾਰਾ ਕੁਛ ਵੀਡੀਓ 'ਚ ਦੇਖ ਲਿਓ। 4 ਕੁ ਮਿੰਟ ਲੈਣੇ ਆ ਤੁਹਾਡੇ ਸਾਰੇ, ਜ਼ਿਆਦਾ ਟਾਈਮ ਨਹੀਂ ਲੈਂਦੇ। ਆਹ ਵੀਡੀਓ ਉਹਨਾਂ ਲਈ ਆ ਜਿਹੜੇ ਪੰਜਾਬ ਨਸਲ ਦਾ ਮੱਝੂ ਕੇ ਖਾਨਦਾਨ ਦਾ ਵਛੇਰਾ ਲੈਣਾ ਚਾਹੁੰਦੇ ਹੋਏ। ਤੇ ਆਜੋ ਦੋਸਤੋ, ਵੱਧਦੇ ਹਾਂ ਵੀਡੀਓ ਵੱਲ ਨੂੰ। ਪਹਿਲਾਂ ਤਾਂ ਸਵਾਗਤ ਆ ਤੁਹਾਡਾ ਸਾਰਿਆਂ ਤੁਹਾਡੇ ਆਪਣੇ ਚੈਨਲ ਬਾਬਾ Jita Stud Farm ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ ਆ। ਅੱਜ ਦੋਸਤੋ ਜਿਵੇਂ ਤੁਹਾਨੂੰ ਪਹਿਲਾਂ ਤਾਂ ਵਧਾਈਆਂ ਹੋਣ ਸਾਰਿਆਂ ਨੂੰ ਵਿਸਾਖੀ ਦੇ ਦਿਹਾੜੇ ਦੀਆਂ, ਤੇ ਅੱਜ ਵਿਸਾਖੀ ਦੇ ਦਿਹਾੜੇ ਤੇ ਪੂਰੇ ਟੌਪ ਦਾ ਵਛੇਰਾ ਲਿਆਏ ਤੁਹਾਡੇ ਲਈ। ਜਿਵੇਂ ਟਾਈਟਲ ਵੀ ਤੁਸੀਂ ਪੜ੍ਹ ਲਿਆ ਤੇ ਵੀਡੀਓ ਦੇ ਵਿੱਚ ਵੀ ਆਪਾਂ ਬੋਲਤਾ ਵੀ ਪੰਜਾਬ ਦੀ ਨਸਲ ਦਾ ਨੀਲਾ ਵਛੇਰਾ, ਕਿਹੜੇ ਖਾਨਦਾਨ ਦਾ, ਕਿੰਨੀ ਉਮਰ ਹੋ ਗਈ, ਸਾਰੀ ਆਪਾਂ ਡਿਟੇਲ ਵੀਡੀਓ ਦੇ ਵਿੱਚ ਹੀ ਦੇ ਦੇਣੀ ਹੈ। ਬਸ ਬੇਨਤੀ ਇੰਨੀ ਹੈ, ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਬਾਕੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦਿੰਦੇ ਹਾਂ, ਤੇ ਜੇ ਵੀਡੀਓ ਪਸੰਦ ਆਈ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਆਜੋ ਵੱਧਦੇ ਹਾਂ ਦੋਸਤੋ ਵੀਡੀਓ ਵੱਲ ਨੂੰ। ਦੋਸਤੋ ਹਜੇ 7 ਕੁ ਮਹੀਨਿਆਂ ਦਾ ਹੋਇਆ ਬੱਚਾ। ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਮੱਝੂ ਕੇ ਖਾਨਦਾਨ ਆਪਦੀ ਮਜ਼ਬੂਤੀ ਕੱਦ ਦੇ ਕਰਕੇ ਮੰਨੇ ਜਾਂਦੇ ਆ, ਤੇ ਕੱਦ ਕੁੱਦ ਬੱਚੇ ਨੇ 7 ਮਹੀਨਿਆਂ ਦੀ ਉਮਰ 'ਚ ਹੀ ਸੋਹਣਾ ਕਰ ਲਿਆ, ਤੇ ਸੁੰਬ ਸੁੰਬ ਵੀ ਬਹੁਤ ਨਰੋਆ ਲੱਗਿਆ ਹੋਇਆ, ਤੇ ਜਿੱਥੋਂ ਜਿੱਥੋਂ ਲੂਈ ਲਈ ਜਾਂਦੀ ਉੱਥੋਂ ਪਤਾ ਚੱਲੀ ਜਾਂਦਾ ਵੀ ਬੱਚਾ ਨੀਲਾ ਹੋਣਾ ਸ਼ੁਰੂ ਹੋ ਜੂ। ਮਾਰਕਿੰਗ ਦੀ ਗੱਲ ਕਰੀ ਤਾਂ ਸਿਰਫ ਮੱਥੇ ਛੋਟਾ ਜਿਹਾ ਫੁੱਲ ਆ, ਉਹ ਵੀ ਇਹਨੇ ਜਿਵੇਂ ਵੱਡੀ ਉਮਰ 'ਚ ਹੋ ਕੇ ਜਦੋਂ ਨੀਲਾ ਹੋ ਗਿਆ ਸਾਰਾ ਲੁਕੋ ਜਾਣਾ। ਹੌਲੀ ਹੌਲੀ ਜਾ ਕੇ 2-2.5 ਸਾਲ ਤੇ ਡਿੰਪਲ ਸਟੇਜ 'ਚ ਆਊ, ਉਦੋਂ ਬਾਅਦ ਚਿੱਟੇਪਨ ਜਿਹੇ 'ਚ ਆ ਜਾਣਾ। ਸਾਰਿਆਂ ਤੋਂ ਪਹਿਲਾਂ ਸਨੱਖ ਪੁਣੇ ਦੀ ਗੱਲ ਕਰੀਏ, ਕੰਨ ਕੁੰਨ ਕੁੰਡੀ ਵਾਲਾ ਲੱਗਿਆ ਹੋਇਆ ਜੀ, ਦੇਖ ਸਕਦੇ ਆ ਤੁਸੀਂ। ਕੰਨ ਵੀ ਸੋਹਣਾ, ਬਾਲ ਭੌਰੀਆਂ ਦਾ ਵੀ ਪੂਰੀ ਤਰ੍ਹਾਂ ਸਾਫ਼ ਆ, ਮੱਥੇ ਸਿੰਗਲ ਭੌਰੀ ਦੇਮਨ ਲੱਗਿਆ ਹੋਇਆ, ਸਿੱਟੇ ਇੰਨੀ ਰਹਿਤ ਆ, ਤੇ ਪੈਰ ਪੂਰ ਵੀ ਸੁੰਬ ਸੁੰਬ ਡਬਲ ਆ ਆਮ ਬੱਚਿਆਂ ਨਾਲੋਂ, ਤੇ ਹਿੱਕ ਹੁੱਕ ਦਾ ਖੁੱਲ੍ਹਾ, ਪਿੱਠ ਪੁੱਠ ਸੋਹਣੀ ਆ, ਤੇ ਟੌਪ ਲਾਈਨ ਹੋਈ, ਗਰਦਨ ਹੋਈ, ਸਾਰੇ ਪਾਸੇ ਚੰਗਾ। ਓਵਰਆਲ ਆਪਾਂ ਕਹਿ ਸਕਦੇ ਹਾਂ ਚੰਗਾ। ਖਾਨਦਾਨ ਬਾਰੇ ਗੱਲ ਕਰੀਏ ਤਾਂ ਦੋਸਤੋ ਐਡਮ ਦਾ ਪੋਤਾ, ਅੰਬਾਲੇ ਦੇ ਨੇੜੇ ਪਿੰਡ ਆ ਕੋਈ ਜਿੱਥੇ ਇਹਦਾ ਬਾਪ ਖੜਾ, ਕਮੈਤ ਰੰਗ ਦਾ ਦੋਸਤੋ ਇਹਦਾ ਬਾਪ ਆ ਅੰਬਾਲੇ ਦੇ ਨੇੜੇ, ਤੇ ਐਡਮ ਦਾ ਪੋਤਾ ਦੱਸਿਆ ਆਪਾਂ ਨੂੰ ਮਾਲਕਾਂ ਨੇ। ਤੇ ਬਾਕੀ ਤੁਸੀਂ ਸਾਰਾ ਰਾਜੀ ਲੇਸਾ ਦੇਖ ਹੀ ਲਿਆ, ਤਾਜ਼ੀ ਵੀਡੀਓ ਦੋਸਤੋ। ਬਾਲ ਭੌਰੀਆਂ ਦਾ ਸਾਫ ਆ, ਹੱਥਾਂ ਪੈਰਾਂ ਦਾ ਸਾਫ ਆ, 7 ਮਹੀਨੇ ਉਮਰ ਆ, ਸਨੱਖ ਪੁਣਾ ਆ ਉਹਨਾਂ ਭਰਾਵਾਂ ਲਈ ਆ ਜਿਨ੍ਹਾਂ ਨੇ ਪੰਜਾਬ ਨਸਲ ਦਾ ਵਛੇਰਾ ਪਾਲਣਾ, ਮੱਝੂ ਕੇ ਖਾਨਦਾਨ ਦਾ ਵਛੇਰਾ ਭਾਲਦੇ ਆ। ਸੋ ਆਹ ਦੇਖ ਲਓ ਦੋਸਤੋ, ਮੱਝੂ ਕੇ ਖਾਨਦਾਨ ਦਾ ਵਛੇਰਾ ਲਿਆ ਤਾਂ ਹੁਣ ਸਾਂਭਣਾ ਤੁਹਾਡੇ ਹੱਥ ਆ। ਕੱਦ ਕੁੱਦ ਚੰਗਾ ਕਰ ਜਾਣਾ ਬੱਚੇ ਨੇ, ਬਾਲ ਭੌਰੀਆਂ ਦਾ ਵੀ ਸਾਫ ਆ, ਸੋਹਣਾ ਓਵਰਆਲ ਆਪਾਂ ਮੰਨੀਏ ਪੂਰਾ ਚੰਗਾ ਬਣਨ ਵਾਲਾ ਬੱਚਾ।
ਐਡਮ ਦੀ ਲਾਈਨ ਚੋਂ ਆ ਤੇ ਨੀਲਾ ਬੱਚਾ। ਸੋ ਲਾਸਟ ਤੇ ਆਪਾਂ ਨੰਬਰ ਦਵਾਂਗੇ, ਹੋਰ ਸਾਰੀ ਡਿਟੇਲ ਤਾਂ ਦੇ ਦਿੱਤੀ, ਹੁਣ ਆਈਡੀਆ ਦੇ ਦਈਏ ਰੇਂਜ ਦਾ ਤੁਹਾਨੂੰ। ਜਾਇਜ਼ ਦੇ ਮੁੱਲ ਦਾ ਆਪਾਂ ਆਈਡੀਆ ਦੇ ਦਿੰਦੇ ਹਾਂ ਤੁਹਾਨੂੰ, ਜਮਾਂ ਹੀ ਜਾਇਜ਼ ਮੁੱਲ ਦਾ। ਇੰਨੇ ਵਿੱਚ ਤੁਹਾਨੂੰ ਪੰਜਾਬ ਨਸਲ ਦਾ ਮੱਝੂ ਕੇ ਲਾਈਨ ਦਾ ਐਡਮ ਦਾ ਪੋਤਾ ਨਹੀਂ ਮਿਲਣਾ। ਆਪਾਂ ਇੰਨੀ ਵੀ ਤੁਹਾਨੂੰ ਛੂਟ ਦੇ ਦਿੰਦੇ ਹਾਂ ਨਾ, ਤੇ ਆਈਡੀਆ ਦੋਸਤੋ ਦੇ ਹੀ ਦਿੰਦੇ ਆਪਾਂ ਤੁਹਾਨੂੰ। ਲੱਖੋਂ ਥੱਲੇ ਆ ਬੱਚਾ, ਐਂ ਨਾ ਸਮਝ ਲੱਖੋਂ 1000 ਨਹੀਂ, 2000 ਨਹੀਂ, 5000 ਨਹੀਂ, 10,000 ਨਹੀਂ, ਕਾਫੀ ਥੱਲੇ ਆ, ਜਾਇਜ਼ ਮੁੱਲ ਦਾ ਬਣ ਜੂ। ਸੋ ਹੁਣ ਤੁਹਾਡੇ ਉੱਤੇ ਆ, ਫੋਨ ਲਾ ਲਿਓ, ਨੰਬਰ ਦਵਾਂਗੇ ਲਾਸਟ ਤੇ। ਆਪਾਂ ਜਮਾਂ ਵਿਸਾਖੀ ਵਾਲੇ ਦਿਨ ਦਾ ਆਪਾਂ ਆਫਰ ਹੀ ਰੱਖਿਆ ਵੀ ਵਿਸਾਖੀ ਵਾਲੇ ਦਿਨ ਦਾ ਆਫਰ ਹੀ ਆ, ਬੰਪਰ ਵਿਸਾਖੀ ਬੰਪਰ ਹੀ ਮੰਨ ਲਓ ਵੀ ਇੰਨਾ ਸਸਤਾ ਵਛੇਰਾ ਮੱਝੂ ਖਾਨਦਾਨ ਦਾ ਤੁਹਾਨੂੰ ਮਿਲਣਾ ਨਹੀਂ, ਜਿੱਥੋਂ ਮਰਜ਼ੀ ਦੇਖ ਲਿਓ। ਬਾਕੀ ਜੇ ਤੁਹਾਡੇ ਪਸੰਦ ਹੋਇਆ, ਸਾਰੀ ਵੀਡੀਓ ਤੁਸੀਂ ਦੇਖ ਲਈ, ਲਾਸਟ ਤੇ ਨੰਬਰ ਆ ਜਾਣੇ ਆ। ਜੇ ਜਚਿਆ ਤਾਂ ਆ ਕੇ ਫਾਰਮ ਤੇ ਤਸੱਲੀ ਕਰ ਲਿਓ, ਫੋਨ ਲਾ ਕੇ ਰੇਟ ਪੁੱਛ ਲਿਓ, ਰੇਟ ਵੀ ਤੁਹਾਡੇ ਹਿਸਾਬ 'ਚ ਬਹਿ ਹੀ ਜਾਣਾ, ਜ਼ਿਆਦਾ ਹਾਈ ਫਾਈ ਰੇਟ ਨਹੀਂ, ਕਿਉਂਕਿ ਆਪਾਂ ਮਾਰਕੀਟ ਦੇਖਦੇ ਨਾ ਇਹੋ ਜਿਹੇ ਬੱਚਿਆਂ ਦਾ ਕਾਫੀ ਮੁੱਲ ਹੋਈ ਜਾਂਦਾ। ਪਰ ਬੱਚਾ ਚੰਗਾ ਕੱਦ ਕਰਨ ਵਾਲਾ, ਮਜ਼ਬੂਤੀ ਵਾਲਾ। ਤੇ ਨੰਬਰ ਨੋਟ ਕਰੋ ਪਹਿਲਾਂ, 6239151544, 98555 99017, ਦੋ ਨੰਬਰ ਆ। ਮਿਲਦੇ ਆ ਆਪਾਂ ਨਵੀਂ ਵੀਡੀਓ।